ਟਰੈਕਟਰ ਦਾ ਇਧਰਲੇ ਪਾਸੇ ਦੇਖੋ, ਆ ਕੀ ਕਰਨ ਲੱਗ ਗਿਆ, ਆ ਕੀ ਕਰਨ ਲੱਗ ਗਿਆ। ਦੇਖੀ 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 ਦੇਖੀ, ਦਾ ਐਕਸ਼ਨ ਭਰੇ ਕਰਦਾ ਟਰੈਕਟਰ ਇਧਰਲੇ ਪਾਸੇ ਮਿੱਤਰੋ। ਕਹਿੰਦੇ ਡੀ ਡੀ ਡੀ, ਆਏ ਹਾਏ ਆਏ ਹਾਏ ਆਏ, ਦੇਖੀ ਦੇਖੀ ਦੇਖੀ। ਇੱਥੇ ਜੇ ਆ ਕੇ ਕਹਿੰਦੇ ਕੰਮ ਮਿੱਤਰੋ ਕਹਿੰਦੇ ਟੇਢਾ ਹੋ ਜਾਂਦਾ। ਡੀ। ਥੱਬਾ ਭਰ ਭਰ ਮਾਰਦਾ ਮਿੱਤਰੋ ਧੂਏ ਦੇ ਥੱਬੇ। ਦੇਖੀ ਦੇਖੀ ਦੇਖੀ, ਕਹਿੰਦੇ ਬਾਜ ਮਿੱਤਰੋ ਟਰੈਕਟਰ ਦੇ ਅੰਦਰੋਂ ਸੁਣਦੀ ਆ ਸਾਰੀ। ਫਿਰ ਵੀਰ ਧਰਨ ਇਕੱਠੀ ਕਰਦਾ ਹੁੰਦਾ ਟਰੈਕਟਰ ਦੀ। ਕਿਤਾ ਸੂਰਜ ਬੜੇ ਪੁੱਠੇ ਪਾਸੇ ਆ, ਵੀਡੀਓ ਸਾਫ਼ ਘੱਟ ਬਣ ਰਹੀ ਆ। ਇਹ ਆ ਹੋ ਗਿਆ ਮਿੱਤਰੋ ਦੂਜਾ ਚੱਕਰ ਵੀ ਪੂਰਾ। ਤੇ ਟਾਈਮ ਪੁੱਛਦੇ ਆ ਹੁਣ ਕਿੰਨੇ ਟਾਈਮ ਤੇ?
2:56 ਜੀ, 2:56 56 ਜੀ।
2 ਮਿੰਟ ਤੇ 56 ਸਕਿੰਟ ਦੇ ਵਿੱਚ ਮਿੱਤਰੋ ਕਹਿੰਦੇ ਜੌਂਡੀਅਰ ਨੇ 50 50 ਡੀ ਨੇ ਚੱਕਰ ਲਾਤੇ, ਦੋਨੇ ਚੱਕਰ ਕਰਤੇ ਪੂਰੇ 2 ਮਿੰਟ 55 ਸਕਿੰਟ ਦੇ ਵਿੱਚ। ਤੇ ਉਹ ਬਾਈ ਹੁਣ ਆ ਗਿਆ ਟਰਾਲੀ ਕੱਢਣ ਤੇ ਹਲੇ ਵੀ ਧੂੰਆਂ ਰੋਲ ਕਰੀ ਜਾਂਦਾ।